ਅੱਜ ਅਸੀਂ ਭਗਤ ਨਾਮਦੇਵ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 15 ਭਗਤਾਂ ਦੀ ਬਾਣੀ ਦਰਜ ਹੈ, ਜਿਨ੍ਹਾਂ ਦੇ ਵਿੱਚੋਂ ਭਗਤ ਨਾਮਦੇਵ ਜੀ ਵੀ ਇੱਕ ਹਨ, ਜਿਨ੍ਹਾਂ ਦੇ 18 ਰਾਗਾਂ ਵਿੱਚ 61 ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਨੇ। ਭਗਤ ਨਾਮਦੇਵ ਜੀ ਦਾ ਜਨਮ ਕੋਈ 1270 ਈਸਵੀ ਦੇ ਵਿੱਚ ਹੋਇਆ ਲਿਖਿਆ ਮਿਲਦਾ ਹੈ। ਮਹਾਰਾਸ਼ਟਰ ਦੇ ਜ਼ਿਲ੍ਹੇ ਹੰਗੋਲੀ ਦੇ ਵਿੱਚ ਆਪ ਦਾ ਆਗਮਨ ਹੋਇਆ ਸੀ। ਆਪ ਜੀ ਦੇ ਪਿਤਾ ਦਾ ਨਾਮ ਸ਼੍ਰੀ ਦਾਮ ਸ਼ੇਠ ਅਤੇ ਮਾਤਾ ਗੋਨਾ ਬਾਈ ਜੀ ਸਨ। ਭਗਤ ਨਾਮਦੇਵ ਜੀ ਦੇ ਸਮਕਾਲੀ ਭਗਤ ਹੋਏ ਹਨ ਭਗਤ ਤਰਲੋਚਨ ਜੀ। ਇਹ ਦੋਵੇਂ ਭਗਤ ਇਕੱਠੇ ਹੀ ਨਾਮ ਬਾਣੀ ਦਾ ਸਿਮਰਨ ਕਰਿਆ ਕਰਦੇ ਸਨ, ਉਸ ਅਕਾਲ ਪੁਰਖ ਦੀ ਉਸਤਤ ਕਰਿਆ ਕਰਦੇ ਸਨ। ਅਕਾਲ ਪੁਰਖ ਦੀ ਭਗਤੀ ਸਿਮਰਨ ਕਰਕੇ ਭਗਤ ਨਾਮਦੇਵ ਜੀ ਨੂੰ ਵੀ ਬਹੁਤ ਤਸੀਹੇ ਦਿੱਤੇ ਗਏ। ਔਂਢਾਨਾਥ ਮੰਦਰ ਹੈ ਜੋ ਕਿ ਮਹਾਰਾਸ਼ਟਰ ਦੇ ਵਿੱਚ ਹੈ। ਇਸ ਮੰਦਰ ਬਾਰੇ ਲਿਖਿਆ ਮਿਲਦਾ ਕਿ ਇਹ ਮੰਦਰ ਘੁੰਮਿਆ ਹੋਇਆ। ਭਾਰਤ ਦੇ ਵਿੱਚ 12 ਜਿਹੜੇ ਸ਼ਿਵਲਿੰਗ ਮੰਦਰ ਹਨ, ਜਿਹੜੇ ਇਤਿਹਾਸਕ ਤੇ ਪੁਰਾਤਨ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਜਿਨ੍ਹਾਂ ਦੇ ਵਿੱਚੋਂ 11 ਮੰਦਰ ਜਿਨ੍ਹਾਂ ਦਾ ਮੂੰਹ ਪੂਰਬ ਵਾਲੇ ਪਾਸੇ ਹੈ ਤੇ ਜਿਹੜਾ ਔਂਢਾਨਾਥ ਦਾ ਮੰਦਰ ਹੈ ਉਸ ਸਿਰਫ ਇੱਕੋ ਇੱਕ ਮੰਦਰ ਦਾ ਮੂੰਹ ਪੱਛਮ ਵਾਲੇ ਪਾਸੇ ਹੈ। ਕਿਉਂ? ਕਿਉਂਕਿ ਉੱਚੀ ਜਾਤ ਵਾਲੇ ਭਗਤ ਨਾਮਦੇਵ ਨੂੰ ਸ਼ੂਦਰ ਜਾਣ ਕੇ ਨਫ਼ਰਤ ਕਰਦੇ ਸਨ ਤੇ ਇਸ ਮੰਦਰ ਦੇ ਵਿੱਚ ਭਗਤ ਜੀ ਭਗਤੀ ਕਰ ਰਹੇ ਸਨ, ਉਸ ਪਰਮਾਤਮਾ ਦੀ ਉਸਤਤ ਗਾ ਰਹੇ ਸਨ, ਤਾਂ ਉੱਚੀ ਜਾਤ ਵਾਲਿਆਂ ਪੰਡਤਾਂ ਨੇ ਭਗਤ ਨਾਮਦੇਵ ਜੀ ਨੂੰ ਮੰਦਰ ਦੇ ਵਿੱਚੋਂ ਧੱਕੇ ਮਾਰ ਕੇ ਕੱਢ ਦਿੱਤਾ। ਫਿਰ ਹੁਣ ਰੱਬ ਦੀ ਬੰਦਗੀ ਕਰਦਾ ਹੋਇਆ ਇਨਸਾਨ, ਕੋਈ ਰੱਬ ਦੀ ਬੰਦਗੀ ਕਰ ਰਿਹਾ ਉਸਦਾ ਬੱਚਾ, ਤੇ ਉਸ ਦੇ ਬੱਚੇ ਨੂੰ ਜਦੋਂ ਕੋਈ ਬਾਹਰ ਸੁੱਟੇ ਤਾਂ ਉਸਨੇ ਤਾਂ ਆਪਣੇ ਉਸ ਪਰਮੇਸ਼ਰ ਨੂੰ, ਉਸ ਪਿਤਾ ਪਰਮਾਤਮਾ ਨੂੰ ਸ਼ਿਕਾਇਤਾਂ ਲਾਉਣੀ ਹੀ ਸੀ। ਤਾਂ ਭਗਤ ਜੀ ਨੇ ਵੀ ਪਰਮਾਤਮਾ ਨੂੰ ਸ਼ਿਕਾਇਤ ਲਾਈ, ਕਿਹਾ ਕਿ ਹੇ ਪ੍ਰਭੂ, ਇਹ ਉੱਚੀ ਜਾਤ ਵਾਲੇ ਮੈਨੂੰ ਛੀਂਬਾ ਕਹਿੰਦੇ ਨੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰੇ ਬਾਪ ਦਾਦੇ ਇਸੇ ਜਾਤ ਦੇ ਸਨ, ਇਹ ਉੱਚੀ ਜਾਤ ਵਾਲੇ ਸਾਨੂੰ ਨੀਵਾਂ ਕਹਿੰਦੇ ਹੀ ਆਏ ਨੇ, ਮੇਰੇ ਮਰੇ ਹੋਏ ਤੇ ਤਾਂ ਮੇਰਾ ਉਧਾਰ ਹੋ ਹੀ ਜਾਣਾ ਹੈ, ਕਿਸ ਨੇ ਵੇਖਣਾ ਹੈ ਕੀ ਵਾਪਰਿਆ ਤੇ ਕੀ ਨਹੀਂ ਵਾਪਰਿਆ, ਪਰ ਮੈਂ ਗਰੀਬ ਤੇਰੀ ਭਗਤੀ ਕਰਦਾ ਰਿਹਾ, ਪਰ ਅੱਜ ਜੇ ਤੁਸੀਂ ਕੋਈ ਖੇਡ ਨਾ ਵਰਤਾਈ ਤਾਂ ਲੋਕਾਂ ਸਮਝਣਾ ਹੈ ਰੱਬ ਸਿਰਫ ਉੱਚੀ ਜਾਤ ਵਾਲਿਆਂ ਤੇ। ਪਰ ਭਗਤ ਨਾਮਦੇਵ ਜੀ ਪਰਮਾਤਮਾ ਦੀ ਸੋਭਾ ਗਾਉਂਦੇ ਰਹੇ ਤੇ ਨਾਲ ਪਰਮਾਤਮਾ ਦੇ ਨਾਲ ਗੱਲਾਂ ਵੀ ਕਰਦੇ ਰਹੇ, ਸ਼ਿਕਾਇਤਾਂ ਵੀ ਕਰਦੇ ਰਹੇ। ਜਿਵੇਂ ਜਿਵੇਂ ਭਗਤ ਜੀ ਉਸ ਅਕਾਲ ਪੁਰਖ ਦੀ ਸ਼ੋਭਾ ਗਾ ਰਹੇ ਨੇ, ਉਸਤਤ ਕਰ ਰਹੇ ਨੇ, ਭਗਤੀ ਕਰ ਰਹੇ ਨੇ, ਤਿਵੇਂ ਤਿਵੇਂ ਹੀ ਮੰਦਰ ਦਾ ਜਿਹੜਾ ਦਿਉਹਰਾ ਹੈ ਜਾਂ ਮੰਦਰ ਦਾ ਦਰਵਾਜ਼ਾ ਕਹਿ ਲਈਏ ਕਿ ਉਹ ਘੁੰਮ ਰਿਹਾ ਸੀ, ਉਹ ਫਿਰ ਰਿਹਾ ਸੀ। ਸੋ ਭਗਤ ਜੀ ਦੀ ਲਾਜ ਰੱਖੀ ਆ ਪਰਮਾਤਮਾ ਨੇ। ਬਾਕੀ ਜਿਹੜੇ ਮੰਦਰ 11 ਨੇ ਸ਼ਿਵਲਿੰਗ, ਜਿਹੜੇ ਸ਼ਿਵ ਜੀ ਦੇ ਮੰਦਰ ਨੇ, ਜਿਹੜੇ ਪੁਰਾਤਨ ਮੰਦਰ ਨੇ, ਉਹਨਾਂ ਦਾ ਮੂੰਹ ਪੂਰਬ ਵਾਲੇ ਪਾਸੇ ਹੈ ਤੇ ਜਿੱਥੇ ਭਗਤ ਜੀ ਨੇ ਪਰਮਾਤਮਾ ਨੂੰ ਸ਼ਿਕਾਇਤ ਕੀਤੀ ਸੀ ਕਿ ਉੱਚੀ ਜਾਤ ਵਾਲੇ ਮੇਰੇ ਨਾਲ ਧੱਕਾ ਕਰਦੇ ਨੇ, ਜੇ ਅੱਜ ਤੁਸੀਂ ਖੇਡ ਨਾ ਵਰਤਾਈ ਤਾਂ ਲੋਕਾਂ ਸਮਝਣਾ ਕਿ ਰੱਬ ਸਿਰਫ ਉੱਚੀ ਜਾਤ ਵਾਲਿਆਂ ਦਾ ਹੈ। ਉਸ ਮੰਦਰ ਦਾ ਦਰਵਾਜ਼ਾ ਪੱਛਮ ਵਾਲੇ ਪਾਸੇ ਹੈ। ਤੇ ਇਸੇ ਤਰ੍ਹਾਂ ਦਾ ਇੱਕ ਹੋਰ ਕਿੱਸਾ ਭਗਤ ਜੀ ਦੇ ਜੀਵਨ ਦੇ ਨਾਲ ਜੁੜਿਆ ਹੋਇਆ ਕਿ ਇੱਕ ਵਾਰ ਭਗਤ ਨਾਮਦੇਵ ਜੀ ਦੇ ਸਾਹਮਣੇ ਬਾਦਸ਼ਾਹ ਨੇ ਗਾਂ ਮਾਰ ਦਿੱਤੀ।
ਭਗਤ ਨਾਮਦੇਵ ਜੀ ਰਾਮ ਦਾ ਨਾਮ ਦਾ ਉਚਾਰਨ ਕਰਦੇ ਸਨ, ਭਗਤ ਨਾਮਦੇਵ ਜੀ ਰਾਮ ਦਾ ਨਾਮ ਜਪਦੇ ਸਨ ਤੇ ਬਾਦਸ਼ਾਹ ਨੇ ਕਿਹਾ ਕਿ ਅੱਲਾ ਬੋਲ, ਤਾਂ ਭਗਤ ਜੀ ਨੇ ਮਨਾ ਕਰਤਾ। ਫਿਰ ਬਾਦਸ਼ਾਹ ਨੇ ਕਿਹਾ ਕਿ ਜੇ ਅੱਲਾ ਨਹੀਂ ਬੋਲਣਾ ਤਾਂ ਇਸ ਗਾਂ ਨੂੰ ਜਿਉਂਦੀ ਕਰ ਦਿਓ। ਹੁਣ ਇਹ ਜਿਹੜੀ ਘਟਨਾ ਹੈ ਗੁਰੂ ਸਾਹਿਬਾਨਾਂ ਦੇ ਵੇਲੇ ਤੋਂ ਵੀ ਜਿਹੜੀ ਗੁਰੂ ਸਾਹਿਬਾਨਾਂ ਦੇ ਵੇਲੇ ਦੇ ਵਿੱਚ ਵੀ ਵਾਪਰੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਕਿ ਜਾਂ ਤਾਂ ਈਨ ਕਬੂਲ ਕਰ ਲਓ, ਈਨ ਮੰਨ ਲਓ, ਦੀਨ ਕਬੂਲ ਕਰ ਲਓ ਜਾਂ ਕਰਾਮਾਤ ਵਿਖਾਓ, ਤੇ ਗੁਰੂ ਸਾਹਿਬ ਨੇ ਸ਼ਹਾਦਤ ਜਿਹੜੀ ਹੈ ਉਹ ਸ਼ਹਾਦਤ ਦਾ ਰਸਤਾ ਚੁਣਿਆ। ਸੋ ਬਾਦਸ਼ਾਹ ਕਹਿੰਦਾ ਕਿ ਜੇ ਅੱਲਾ ਨਹੀਂ ਬੋਲਣਾ ਫਿਰ ਗਾਂ ਨੂੰ ਜਿਉਂਦੀ ਕਰੋ, ਤਾਂ ਭਗਤ ਨਾਮਦੇਵ ਜੀ ਕਹਿੰਦੇ ਨੇ ਕਿ ਇਹ ਤਾਂ ਮੇਰੇ ਵੱਸ ਦੀ ਗੱਲ ਨਹੀਂ, ਮੇਰੇ ਕਹੇ ਤਾਂ ਗਾਂ ਨੇ ਨਾ ਤਾਂ ਜਿਉਣਾ ਨਾ ਮਰਨਾ, ਪਰ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਉਹ ਕੁਝ ਵੀ ਕਰਨ ਦੇ ਸਮਰੱਥ ਆ, ਉਹ ਮਿੱਟੀ ਦੇ ਵਿੱਚ ਜਾਨ ਪਾਉਣ ਦੇ ਵੀ ਸਮਰੱਥ ਹੈ। ਸੋ ਜਦੋਂ ਭਗਤ ਨਾਮਦੇਵ ਜੀ ਨੇ ਇੰਜ ਕਿਹਾ ਤਾਂ ਭਗਤ ਜੀ ਦੇ ਪੈਰਾਂ ਦੇ ਵਿੱਚ ਬੇੜੀਆਂ, ਹੱਥਾਂ ਦੇ ਵਿੱਚ ਹੱਥ ਕੜੀਆਂ ਲਗਾ ਦਿੱਤੀਆਂ ਤੇ ਬਾਦਸ਼ਾਹ ਦੇ ਸਿਪਾਹੀ ਤਸ਼ੱਦਦ ਕਰਨ ਲੱਗ ਗਏ ਭਗਤ ਨਾਮਦੇਵ ਜੀ ਦੇ ਉੱਤੇ, ਕਿਉਂਕਿ ਉਹਨਾਂ ਨੇ ਨਾ ਖੁਦਾ ਬੋਲਿਆ ਨਾ ਅੱਲਾ ਬੋਲਿਆ, ਉਹ ਰਾਮ ਦੇ ਨਾਮ ਦਾ ਜਾਪ ਕਰਦੇ ਸਨ। ਇੰਨੀ ਦੇਰ ਨੂੰ ਭਗਤ ਨਾਮਦੇਵ ਜੀ ਦੇ ਮਾਤਾ ਜੀ ਆਏ, ਉਹਨਾਂ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਤੇਰੇ ਲਈ ਪਰਮਾਤਮਾ ਇੱਕ ਹੈ, ਫਿਰ ਕਿਉਂ ਮਾਰ ਖਾ ਰਿਹਾ, ਤੂੰ ਰਾਮ ਛੱਡ ਕੇ ਖੁਦਾ ਬੋਲ ਦੇ। ਤਾਂ ਅੱਗੋਂ ਭਗਤ ਜੀ ਨੇ ਕਿਹਾ ਕਿ ਮਾਂ, ਮੈਨੂੰ ਤੁਸਾਂ ਜਨਮ ਦਿੱਤਾ, ਤੁਸੀਂ ਮੈਨੂੰ ਦੁੱਧ ਦੇ ਨਾਲ ਪਾਲਿਆ, ਪਰ ਅੱਜ ਤੁਸੀਂ ਮੇਰੀ ਮਾਂ ਨਹੀਂ, ਮੈਂ ਤੁਹਾਡਾ ਪੁੱਤ ਨਹੀਂ, ਆਖਰੀ ਸਾਹ ਤੱਕ ਮੈਂ ਰਾਮ ਹੀ ਬੋਲਾਂਗਾ। ਭਗਤ ਨਾਮਦੇਵ ਜੀ ਦੇ ਹੱਥਾਂ ਦੇ ਵਿੱਚ ਜਿਹੜੀਆਂ ਹੱਥ ਕੜੀਆਂ ਸਨ, ਪੈਰਾਂ ਦੇ ਵਿੱਚ ਬੇੜੀਆਂ ਸਨ, ਉਹਨਾਂ ਦੀਆਂ ਧੁਨੀਆਂ ਦੇ ਉੱਤੇ ਹੀ ਉਹਨਾਂ ਨੂੰ ਖੜਕਾ ਖੜਕਾ ਕੇ ਹੀ ਭਗਤ ਨਾਮਦੇਵ ਜੀ ਪਰਮਾਤਮਾ ਦੀ ਉਸਤਤ ਗਾਉਣ ਲੱਗੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਭਗਤ ਨਾਮਦੇਵ ਜੀ ਇੱਕ ਤਾਰਾ ਵਜਾਉਂਦੇ ਹੁੰਦੇ ਸਨ, ਇੱਕ ਤਾਰ ਵਾਲਾ, ਜਿਵੇਂ ਅੱਜ ਤੂੰਬਾ ਕਹਿ ਲਈਏ ਜਾਂ ਇੱਕ ਤਾਰ ਵਾਲਾ ਇੱਕ ਸਾਜ਼ ਸੀ, ਉਸ ਦੇ ਨਾਲ ਭਗਤੀ ਕਰਦੇ ਸਨ। ਪਰ ਜਦੋਂ ਭਗਤ ਨਾਮਦੇਵ ਜੀ ਦੇ ਕੋਲ ਤਾਂ ਹੁਣ ਸਾਜ਼ ਨਹੀਂ ਹੈ, ਉਹਨਾਂ ਦੇ ਹੱਥਾਂ ਦੇ ਵਿੱਚ ਹੱਥਕੜੀਆਂ ਨੇ, ਪੈਰਾਂ ਦੇ ਵਿੱਚ ਬੇੜੀਆਂ ਨੇ, ਤਾਂ ਉਹਨਾਂ ਦੀ ਹੀ ਧੁਨੀ ਬਣਾ ਕੇ ਪਰਮੇਸ਼ਵਰ ਦੀ ਭਗਤੀ ਕਰਨ ਲੱਗ ਗਏ। ਇੰਨੇ ਨੂੰ ਪਰਮੇਸ਼ਵਰ ਸਾਕਸ਼ਾਤ ਭਗਤ ਨਾਮਦੇਵ ਜੀ ਦੇ ਸਾਹਮਣੇ ਪ੍ਰਗਟ ਹੋਏ। ਉਹਨਾਂ ਨੇ ਕਿਹਾ ਕਿ ਤੁਸੀਂ ਜੇ ਕਹੋ ਤੇ ਮੈਂ ਇਹ ਧਰਤੀ ਨੂੰ ਉਲਟੀ ਕਰ ਦਿਆਂ, ਤੁਹਾਡੇ ਤੇ ਜ਼ੁਲਮ ਕਰਦੇ ਇਹਨਾਂ ਲੋਕਾਂ ਨੂੰ ਅਕਲ ਸਿਖਾਵਾਂ। ਤੁਸੀਂ ਕਹੋ ਇਸ ਧਰਤੀ ਨੂੰ ਪੁੱਠੀ ਟੰਗ ਦਿਆਂ ਤਾਂ ਜੋ ਸਾਰੀ ਦੁਨੀਆ ਨੂੰ ਇਹ ਪਤਾ ਲੱਗ ਜਾਵੇ ਕਿ ਨਾਮਦੇਵ ਜੀ ਦੇ ਨਾਲ ਪਰਮੇਸ਼ਵਰ ਨੂੰ ਕਿੰਨਾ ਪਿਆਰ ਹੈ। ਤਾਂ ਅੱਗੋਂ ਭਗਤ ਜੀ ਨੇ ਕਿਹਾ ਕਿ ਦੂਸਰਿਆਂ ਦਾ ਕੀ ਕਸੂਰ ਹੈ, ਬਸ ਮਰੀ ਗਾਂ ਨੂੰ ਜਿਉਂਦੀ ਕਰੋ ਤੇ ਇਸ ਦੇ ਨਾਲ ਹੀ ਬਾਦਸ਼ਾਹ ਦੀ ਸੰਤੁਸ਼ਟੀ ਹੋ ਜਾਵੇਗੀ। ਸੋ ਪਰਮਾਤਮਾ ਨੇ ਆਪਣੇ ਭਗਤ ਦੀ ਲਾਜ ਰੱਖੀ। ਪਹਿਲਾਂ ਮੰਦਰ ਦਾ ਦੇਹਰਾ ਘੁਮਾਇਆ, ਭਾਵ ਦਰਵਾਜ਼ਾ ਮੰਦਰ ਪੂਰੇ ਦਾ ਪੂਰਾ ਹੀ ਘੁੰਮ ਗਿਆ, ਜਿਸ ਦਾ ਦਰਵਾਜ਼ਾ ਪੱਛਮ ਵਾਲੇ ਪਾਸੇ ਹੋ ਗਿਆ, ਤੇ ਫਿਰ ਜਿਹੜੀ ਗਾਂ ਹੈ ਉਹ ਜਿਉਂਦੀ ਕੀਤੀ। ਅੱਜ ਉਸ ਪਰਮਾਤਮਾ ਦੇ ਇਸ ਲਾਡਲੇ, ਇਸ ਸ਼੍ਰੋਮਣੀ ਭਗਤ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਸ਼੍ਰੋਮਣੀ ਭਗਤ ਭਗਤ ਨਾਮਦੇਵ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਤੁਹਾਨੂੰ ਭਗਤ ਨਾਮਦੇਵ ਜੀ ਦੇ ਬਾਰੇ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ ਤੇ ਅਜਿਹੀਆਂ ਹੋਰ ਵੀਡੀਓਜ਼ ਵੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift TV।